ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਚੱਲੇ ਆਪਾਂ ਰੇਤਾ ਲੈਣ, ਤੇ ਡੌਨ ਵੀ ਨਾਲ ਆਪਣੇ, ਦੀਸ਼ਾ ਵੀ ਨਾਲ ਆ। ਆਪਾਂ ਬਣਾਉਣੇ ਆ ਰਖਨੇ ਅੱਜ ਜੋੜੀਆਂ ਲਾਉਣ ਵਾਸਤੇ। ਲਓ ਬਈ
ਕਿੰਨੇ ਕਿੰਨੇ ਕਿੰਨੇ
ਰੇਤਾ ਲੈਣ ਆ ਗਏ। ਬੱਠਲਾਂ ਦੀ ਗਿਣਤੀ ਮਾਰੀ ਚੱਲੀ, ਕਿੰਨੇ ਹੋ ਗਏ? ਬਾਕੀ ਮੈਂ ਸੱਟਣੇ ਸਿਰਫ, ਤੂੰ ਦਸ ਸੱਟ ਦੀ।
ਸ਼ੂਟ ਕਰੀ ਚੱਲਣਾ ਤੂੰ।
ਹਾਂ ਮੈਂ ਸ਼ੂਟ ਕਰੀਏ ਨਾ। ਲਓ ਬਈ ਰੇੜਾ ਲੱਦ ਲਿਆਂਦਾ, ਥੱਲੇ ਰੱਖ ਲੈਂਦੀ ਬੋਰੀ ਸੀਮੈਂਟ ਦੀ, ਰੇੜ ਸੀਮੈਂਟ ਦੀ। ਸਾਹ ਚੜ ਗਿਆ ਪਤੰਦਰਾ, ਚੜਾਈ ਪਤਾ ਕਿੰਨੀ, ਲੱਤਾਂ ਫਲਾਤੀਆਂ। ਲੈ ਕਾਠੀ ਦੀ ਕਾਠੀ ਕਹਿ ਨੂੰ ਹੋ ਗਈ ਓਏ, ਇਹ ਨਹੀਂ ਹਿਲਦੀ, ਹਿੱਲ ਗਈ ਹਿੱਲ ਗਈ। ਚਲੋ ਵੀ ਕਰਦੇ ਆ ਕਿਸੇ ਨਾਲ ਜਾ ਕੇ ਸ਼ੇਅਰ। ਲਓ ਜੀ ਚੱਲ ਪਿਆ ਕੰਮ, ਤਿਆਰੀ ਹੋ ਗਈ ਸ਼ੁਰੂ।
ਓਏ ਬਣ ਜੂ ਗੱਲ ਓਏ, ਪੂਰੀ ਜਾਲੀ ਜੁਲੀ ਫਿੱਟ ਕਰਕੇ ਲਾਉਣੀ ਆ। ਤੇਰਾਂ ਬਾਰਾਂ ਜੋੜੇ ਛੱਡੇ, ਬਾਰਾਂ ਬਾਰਾਂ ਹੀ ਤੇਰਾਂ।
ਇੱਟਾਂ ਵੀ ਗਿੱਲੀਆਂ ਕੀਤੀਆਂ ਪਈਆਂ। ਮੈਂ ਨਹੀਂ ਲੈ ਕੇ ਆਇਆ ਭਰਾਵਾ ਤੇਰਾ।
ਉਹ ਨਾ ਜਾ ਬੱਬੂ ਨੂੰ ਭੇਜੀ ਯਾਰ। ਲਾ ਦੂਜੇ ਲੱਗੇ।
ਲਓ ਜੀ ਆਪਾਂ ਚਾਦਰ ਕਟਾਉਣ ਗਏ ਸੀਗੇ, ਚਾਦਰ ਲਿਆਂਦੀ ਕਟਾ ਕੇ।
ਅੱਛਾ।
ਇੱਧਰ ਆਪਣੇ ਤਾਇਆ ਜੀ ਆਏ ਬੈਠੇ ਨੇ ਅੱਜ। ਕੰਮ ਚੱਲ ਰਿਹਾ ਜੰਗੀ ਪੱਧਰ ਤੇ।
ਅੱਛਾ।
ਇੱਕ ਦੋ ਤਿੰਨ ਚਾਰ ਬਣ ਗਏ ਦਿਸ਼ਾ ਕਿ ਪੰਜ ਹੋਏ?
ਉੱਥੇ ਬਿੱਲੀ
ਚਾਰ ਬਣ ਗਏ ਕਿ ਪੰਜ? ਨਹੀਂ ਨਹੀਂ ਚਾਰ ਬਣ ਗਏ ਕਿ ਪੰਜ? ਪੰਜ ਬਣ ਜਾਣੇ ਆ, ਠੀਕ ਆ।
ਲੱਗਾ ਉਹਦੇ।
ਲਓ ਜੀ ਚਾਹ ਲਈ ਬਣਾ। ਉੱਤੇ ਲੱਗੇ ਪਏ ਸੀਗੇ ਉਹ ਕੰਮ ਕਰਨ, ਤੇ ਆਪਾਂ ਥੱਲੇ ਚਾਹ ਬਣਾਉਣ ਆਏ ਸੀਗੇ। ਤੇ ਲਵ ਵੀ ਆਉਂਦਾ, ਬੜਾ ਕੰਮ ਭੇਜਿਆ ਸੀਗਾ, ਲਵ ਵੀ ਗਿਆ ਹੋਇਆ। ਚਲੋ ਕਰਦੇ ਆਂ ਵੀ ਅੱਗੇ ਤੁਹਾਡੇ ਨਾਲ ਕੰਟੀਨਿਊ। ਲਓ ਬਈ ਚੱਲ ਪਿਆ ਕੰਮ। ਇੱਧਰ ਆ ਤਾਂ ਮਸਾਲਾ ਦੂਜਾ ਰਲਿਆ ਪਿਆ ਚਨਾਈ ਵਾਲਾ, ਤੇ ਆਪਾਂ ਹੁਣ ਬਜਰੀ ਰਲਾਉਣੀ ਆ ਤੇ ਆਹ ਪਾਉਣਾ ਘਰਾ ਤੇ ਛੇ ਮਿੰਟ ਪਾ ਕੇ ਆਪਾਂ ਬਣਾ ਕੇ ਮਸਾਲਾ ਲੈ ਕੇ ਜਾਂਦੇ ਹੁਣ। ਬਜਰੀ ਪਈ ਆ ਬੜੀ ਡੂੰਘੀ, ਕੱਢਦੇ ਆ ਬਜਰੀ। ਬਲੋਕਾਂ ਦੇ ਵਿੱਚ ਯਾਰ ਸਵਾਦ ਨਹੀਂ ਦਿੱਤਾ ਜਾ ਰਿਹਾ ਅੱਜ ਇੰਨਾ, ਕਿਉਂ ਬੰਦੇ ਹਜੇ ਨਾ ਹੁਣ ਇਕੱਠੇ ਹੋਏ ਆ। ਪਹਿਲਾਂ ਸੀਗੇ ਬੰਦੇ ਥੋੜੇ ਸੀ, ਮੈਂ ਬੱਬੂ ਤੇ ਦੀਸ਼ਾ। ਸਮਾਨ ਸਮੂਨ ਇਕੱਠਾ ਕਰਨਾ ਸੀਗਾ ਤਾਂ ਕਰਕੇ। ਹੁਣ ਮੋਟਾ ਗਿਆ ਹੋਇਆ ਲੱਕੜਾਂ ਲੈਣ, ਇੱਕ ਥਾਂ ਤੋਂ ਚਾਦਰ ਘਟ ਜਾਂਦੀ ਆ ਤਾਂ ਕਰਕੇ।
ਚਲੋ ਬਈ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ। ਲਓ ਜੀ, ਕਰਤਾ ਮਸਾਲਾ ਤਿਆਰ ਆਪਣਾ ਬਜਰੀ ਵਾਲਾ ਤੇ ਘਰੇ ਵਾਲਾ। ਆ ਜਾ ਮੋਟੇ, ਪਿਆਰ ਨੇ ਪਿਆਰ ਨੇ ਤਾਂ ਪਿਆਰ ਨੇ ਪਿਆਰ ਨੇ।
ਮੈਨੂੰ ਕੰਮ ਛਡਾ ਕੇ ਆ ਤੂੰ ਤੇ ਨਾ ਬਣਾ ਲਈ ਮੇਰੇ ਆ ਆ ਆ ਵੀ ਖਿੱਚਣੀਆਂ ਬਾਹਰ ਖਿੱਚਣੀਆਂ ਸਾਹਿਬ।
ਲੈ ਓਏ ਆ ਜਾਓ ਬਾਈ ਜੀ, ਆ ਜਾਓ, ਕਰਤਾ ਤਿਆਰ।
ਓਏ ਇਹ ਦੇਖੋ, ਆ ਰੱਖਾ ਬੋਟਰੀਆਂ ਰੱਖ ਲਾ।
ਓਏ ਆ ਬਟਲ ਖਾਲੀ ਕਰ
ਆ ਬੱਠਲ ਕਿਉਂ ਤੋੜਤਾ? ਉਹ ਭਰਾਵਾ, ਮੇਰੇ ਤੋਂ ਇੱਥੇ ਦੂਰਾ ਹੋ ਗਿਆ ਲਿਆਉਂਦੇ ਤੋਂ।
ਬਸ ਨਾ, ਮੇਰਾ ਹੋਣਾ ਸੀਗਾ ਸ਼ੁਕਰ ਆ।
ਜਾ ਲੈ ਜਾ, ਇਸ ਚ ਪਾ ਲੈ, ਢੇਰੀ ਕਰਦੇ ਸੀਮੈਂਟ।
ਹੁਣ ਲਿਆਵਾਂ ਕੱਚ ਬਾਲਟੀ ਨਾ ਪਾ ਲਿਆਵਾਂ।
ਨਹੀਂ, ਬਾਲਟੀ ਚੋਂ ਬੱਠਲ ਲੈ ਜਾ, ਮੈਂ ਤੇਰੀ ਗੱਲ ਆ, ਗਾਲਾਂ ਦਵਾ ਦੀ ਘਰੋਂ।
ਚਲੋ ਜੀ, ਕਰਦੇ ਆ ਕਿ ਸ਼ੇਅਰ ਡਾਊਨ ਤਾਂ ਜਮਾ ਖਤਮ ਹੋ ਗਿਆ।
ਇਹ ਨਹੀਂ ਖੋਲਣੀ,
ਹਾਂ,
ਮੈਂ ਹੀ ਲਿਆਉਣਾ ਜੀ ਥੱਲੇ ਵੀ ਪਾ ਕੇ ਕ੍ਰੈਸ਼ਰ, ਕਰਦੇ ਆ ਫਿਰ ਤੁਹਾਡੇ ਨਾਲ ਸ਼ੇਅਰ ਅੱਗੇ।
ਖੋਲ ਦੇਣਾ ਇਹ ਵੀ। ਇਹ ਖੋਲ ਦੇ।
ਲਓ ਜੀ, ਕਰਤੀ ਬਾਬੇ ਦੀ ਕਿਰਪਾ ਨਾਲ ਸ਼ੁਰੂਆਤ ਕ੍ਰੈਸ਼ਰ ਪੈਣ ਹੈ ਐਟ।
ਆਪਾਂ ਉਹ ਕਿੰਨੀ ਜਾਂਦੀ ਨਿੱਕੇ ਬਾਹਲਾ ਨਾ ਪਾਈ ਹਿਸਾਬ ਜਿਹੜਾ ਦੀ ਪੁੱਛ ਲਾ। ਹਾਂ, ਉਦੋਂ ਜਦੋਂ ਆਪਾਂ ਖੁੱਡੇ ਪਾਏ ਆ ਪੰਜ ਹਜ਼ਾਰ।
ਮੈਨੂੰ ਨਹੀਂ ਪਤਾ, ਮੈਂ ਤਾਂ ਹੈ ਨਹੀਂ ਸੀ ਉਦੋਂ, ਉਹ ਤਾਂ ਆਪਣੀ ਲੜਾਈ ਹੋਈ ਸੀਗੀ।
ਇਹ ਹੈ ਨਹੀਂ ਸੀ ਲੜੀ ਸੀ।
ਬਸ ਥੋੜਾ ਥੋੜਾ ਪਾਣੀ ਪਾ ਕੇ ਪਤਲਾ ਪਤਲਾ ਲੰਘਾ ਦੋ। ਜਾ ਮੋਟੇ, ਭਰ ਲਿਆ ਮੇਰਾ ਪੁੱਤ ਬੱਠਲ।
ਤੂੰ ਜਾਣਾ, ਇਹ ਕੰਮ ਤੇਰਾ
ਜਦੋਂ ਪਹਿਲੇ ਇਹਦੇ ਨਾਲ ਲੜਾਈ ਹੋ ਗਈ, ਕਿੰਨੇ ਫੁੱਟ ਤੁਹਾਡੇ ਬਾਰੇ? ਇੰਨੇ ਫੁੱਟ, ਇੰਨੇ ਆਪਣੇ ਬਾਰੇ ਫਿਰ
ਕੰਮ ਪੂਰੇ ਜੰਗੀ ਪੱਧਰ ਤੇ ਚੱਲ ਰਿਹਾ, ਹੁਣ ਬੋਲੋ ਨਾ ਤੁਸੀਂ। ਹਜੇ ਕੱਲ ਹੀ ਰਾਜੀਨਾਮਾ ਹੋ ਗਿਆ ਅੜਿਆ ਸਾਡਾ, ਫੇਰ ਘੋਰਨੇ ਘਰਨੇ ਵਿੱਚ ਹੀ ਰਹਿ ਚੱਲੇ ਸੀਗੇ ਹੈਂ।
ਹੈਂਦੀ ਜੇ। ਓਏ ਆ ਕਿੱਥੋਂ ਆਈ ਸਿਰੇ ਸੂਈ ਭੈਣ ਚੋਦ?
ਟੀਕੇ ਲਾਉਂਦਾ।
ਓਏ ਓਏ ਬੱਬੂ ਨੂੰ ਆਏ ਹੋ ਗਿਆ, ਬੱਬੂ ਨੇ ਕਿਹਾ ਲੈ ਮੰਤਰਾ ਜੇ ਪੰਗਾ ਵੱਧ ਗਿਆ ਨਾ, ਘੋਰਨੇ ਘਰਨੇ ਵਿੱਚ ਹੀ ਰਹਿ ਜਾਣੇ ਆ। ਮੈਤਰੀ ਸਾਹਿਬ, ਇਸ ਹਿਸਾਬ ਨਾਲ ਤਾਂ ਮੇਰਾ ਮੈਤਰੀ ਸਾਹਿਬ ਇਸ ਹਿਸਾਬ ਨਾਲ ਮੇਰਾ ਸਿਰ ਪੋਲਾ ਹੋਊਗਾ, ਜਿਹੜੇ ਹਿਸਾਬ ਨਾਲ ਤੂੰ ਬੱਠਲ ਚਾ ਇੱਥੇ ਹੀ ਖਪਾਤਾ।
ਘਰੇ ਗਿਆ ਉਹ ਆਉਂਦਾ ਕਹਿੰਦਾ ਮੈਂ। ਨਹੀਂ, ਇਹ ਤਾਂ ਪਤਲਾ ਹੋਣਾ ਇਹ
ਲਿਆਓ ਖਿੱਚ ਕੇ ਗਾਂਹ ਨੂੰ ਬਾਈ ਜੀ। ਵੇਖੋ ਜੀ, ਚਾਦਰ ਘਟੀ ਇਧਰੋਂ, ਇਧਰ ਆਪਾਂ ਪੱਟੀਆਂ ਪਾ ਤੀਆਂ।
ਕਿੰਨੇ ਫੁੱਟ ਕਰਦੇ ਬਾਅਦ ਵਿੱਚ ਕਿੰਨੇ?
ਤੇਰੇ ਲਾਉਣੀ।
ਆ ਹੱਗ ਗਿਆ ਮੂੰਹ ਤੇ ਸਾਰਾ ਕੁਝ ਸਾਲਾ ਦੱਸੀ ਜਾਊਗਾ।
ਸਿਰੇ ਕਿਉਂ ਲਾ ਦਿੰਨੇ ਆ ਇੱਥੇ ਤੱਕ?
ਨਹੀਂ ਨਹੀਂ, ਤੇਰੇ ਵਾਲਾ ਤਾਂ ਆਪ ਹੀ ਬਣ ਜਾਣਾ।
ਇੰਨਾ ਨਹੀਂ ਕਰਨਾ, ਕੌਣ ਦਾਣੇ ਪਊ ਤਾਂ ਚੜ ਕੇ
ਦੀ ਕਹਿੰਦਾ ਪੌੜੀ ਲਾ ਲਿਓ।
ਪੌੜੀ, ਫਿਰ ਵਾਂਸ ਲਿਆ ਕੇ ਪੌੜੀ ਵੀ ਲਾ ਦਾਂਗੇ ਫਿਰ, ਹੋਰ ਕੀ ਆ। ਵੇਖੋ ਵੀ, ਲਓ ਜੀ, ਇੱਕ ਰਖਣਿਆਂ ਦਾ ਹੋਇਆ ਕੰਮ ਕੰਪਲੀਟ, ਕੰਮ ਰਹਿ ਗਿਆ ਥੋੜਾ ਜਿਹਾ।
ਉਹ ਦੀਏ ਐ ਓਏ
ਤੇ ਸ਼ਰਨਾ ਵੀ ਪਹੁੰਚ ਚੁੱਕਿਆ। ਸ਼ਰਨਿਆ ਐ ਆ, ਸ਼ਰਨੇ ਦੀ ਐਂਟਰੀ ਜ਼ਬਰਦਸਤ ਹੁੰਦੀ ਆ ਹੱਥ ਵਾਲੀ। ਹੁਣ ਤੂੰ ਦੱਸ ਡਾਊਨ ਕੀ ਕਹਿਣਾ?
ਦਾ ਸੀਮੈਂਟ ਲਿਆ ਫੜ ਕੇ।
ਸੀਮੈਂਟ ਵੀਰੇ ਤੂੰ ਹੀ ਲੈ ਕੇ ਆਉਣਾ ਹੁਣ, ਮੈਂ ਬਹੁਤ ਬਾਈ ਦੀ ਮੇਰਾ ਸਿਰ ਦੁਖਣ ਲੱਗ ਗਿਆ ਹੁਣ।
ਇਹ ਤੈਨੂੰ ਸਵੇਰ ਦਾ ਕੰਮ ਤੂੰ ਕੀ ਕੀ ਕੀਤਾ ਦੱਸ ਦੇ, ਉਹ ਤਾਂ ਉਹ ਦੱਸ ਦੇ। ਇੱਕ ਬਜਰੀ ਤੋਂ ਬਿਨਾਂ ਹੋਰ ਦੱਸ ਦੇ ਤੂੰ ਕੀ ਕੀਤਾ।
ਰੇਤਾ ਲੈ ਕੇ ਆਇਆ, ਰੇਤਾ ਲੈ ਕੇ ਆਇਆ ਨਾਲ,
ਮੈਂ ਇੱਟਾਂ ਸਾਰੀਆਂ ਉੱਥੇ ਰੱਖੀਆਂ, ਪਾਣੀ ਵੀ ਪ- ਪਾਇਆ ਉਹਨਾਂ ਦੇ, ਮੈਂ ਤਾਂ ਸਾਰਾ ਕੰਮ ਕੀਤਾ।
ਰੇਤਾ ਲੈ ਕੇ ਆਇਆ, ਚਾਦਰ ਮੋਢੇ ਤੇ ਚੱਕੀ, ਚਾਦਰ ਸਿਰ ਤੇ ਰੱਖੀ।
ਬੰਦ ਕਰ ਦੋ ਮਿੰਟ।
ਨਾ ਨਾ ਸ਼ਰਨਦੀਪ ਸਿੰਘ ਪਾਣੀ ਦਾ ਪਾ ਦੇ ਯਾਰ, ਸਾਡੇ ਡੌਨ ਸਾਹਿਬ ਨੂੰ ਪਾਉਣਾ ਪੈ ਰਿਹਾ ਪਾਣੀ।
ਪਾ ਦੇਣਾ ਕੋਈ ਨੀ।
ਸ਼ਰਨੇ ਨੂੰ ਹੁਣ ਆਪਾਂ ਇੱਕ ਜਾਨਵਰ ਦੇ ਦੇਣਾ ਬਸ, ਹੋਰ ਚਹੇਤਾ ਜਾਨਵਰ ਦੇਣਾ ਸ਼ਰਨੇ ਨੂੰ।
ਦੂਸਰਾ ਦਾ ਬਾਅਦ ਚ।
ਦੂਸਰਾਂ ਦਾ ਬਾਦਸ਼ਾਹ ਦਾ ਭੈਣ ਦਿੱਤੀ ਆ ਸੱਚ ਸ਼ਰਨੇ ਨੂੰ, ਦੂਸਰਾਂ ਦੇ ਬਾਦਸ਼ਾਹ ਦੀ ਭੈਣ।
ਇਹਨੇ ਸਾਰਾ ਘਰ ਕੰਗਾਲ ਕਰ ਦੇਣਾ ਤੁਹਾਡਾ ਇੱਕ ਬੱਚੇ ਨੇ। ਇਹ ਵੀ ਨਹੀਂ ਪਤਾ ਜਿਹੜੇ ਖੁੱਡੇ ਪਾਏ ਤੈਨੂੰ ਢਾਉਣੇ ਪੈਣ ਬਾਅਦ ਚੋਂ।
ਦੀਸ਼ੇ ਨੇ ਤਾਂ ਨਾ ਬੱਚਾ ਮਰਨ ਵਰਗਾ ਕਰਤਾ ਵੈਸੇ ਉਹ ਦੂਸਰਾਂ ਦਾ ਬਾਦਸ਼ਾਹ।
ਨਾ ਨਜ਼ਰ ਹੀ ਲੱਗ ਗਈ ਇਹਨੂੰ।
ਤੈਨੂੰ ਮੈਂ ਕਿਹਾ ਸੀ ਮੇਰੇ ਤੋਂ ਹਾਈ ਟੈਕ ਚੱਕ ਲਿਆ ਦੇ ਦੀ ਪਾਵਰ ਜੈਲ।
ਤੂੰ ਆ ਲਿਆਇਆ ਹੀ ਨਹੀਂ। ਓਏ ਹੈਗਾ ਤਾਂ ਮਰ ਗਿਆ ਏ। ਕੀ ਬੱਚਾ ਉਹ ਹੈਗਾ?
ਹਾਏ ਤੇ ਘਰ ਤਾਂ ਨਹੀਂ ਮਰਿਆ, ਲੱਛਣ ਤਾਂ ਹੈਗੇ ਆ ਉਹਦੇ ਮਰਨ ਵਾਲੇ। ਵੇਖੋ ਬਈ ਕੰਮ ਪੂਰਾ ਦਿਸ਼ਾ ਵਧੀਆ ਸੋਹਣੇ ਬਣ ਰਹੇ ਆ ਨਾ, ਤੇ ਕੱਢ ਕੇ ਦੇ ਪੂਰੇ ਬਈ। ਵੇਖੋ ਜੀ ਕੋਈ ਮਿਸਤਰੀ ਨਹੀਂ ਲਿਆਈਦਾ ਆਪਾਂ ਕੰਮ ਕਰਨ ਨੂੰ, ਮਿਸਤਰੀ ਸਾਡੇ ਕੋਲੇ ਆਪਦਾ ਠੇਕੇਦਾਰ ਆ, ਪੈਸੇ ਬਚਾਈਦੇ ਆ।
ਐਡਜਸਟ ਪੈਣ ਪਿਆ ਠੀਕ ਹੈ, ਐਡਜਸਟ ਪੈਣ ਵੀ ਹੈਗਾ ਆਪਣੇ ਕੋਲ ਪਿਆ ਉੱਥੇ ਵਿੱਚ।
ਬਸ ਇਹ ਮਿਸਤਰੀ ਦਾ ਖਰਚਾ ਹੀ ਜ਼ਿਆਦੇ ਆ ਸਾਡੇ ਦਾ ਬਸ। ਆਵੇ ਹੁਣ ਹੱਥ 'ਚ ਝਾੜੇ ਆ, ਖਰਚਾ ਜ਼ਿਆਦੇ ਆ ਇਹ ਮਿਸਤਰੀ ਦਾ। ਪਾਣੀ ਪਿਆ ਯਾਰ ਮਿਸਤਰੀ ਨੂੰ। ਚਲੋ ਵੀ ਕਰਦੇ ਆ ਅੱਗੇ ਉਹਦੇ ਨਾਲ।
ਠੰਡ 'ਚ ਪਾਣੀ
ਲਓ ਜੀ
ਰੋੜਾ ਲਿਆਉਂਦੀ ਆ।
ਖੀਰਲੇ ਰੱਖਣੇ ਦੀਆਂ ਲੱਗ ਰਹੀਆਂ ਇੱਟਾਂ ਘੋਰਨੇ ਦੀਆਂ, ਤੇ ਬਾਅਦ ਚੋਂ ਲੈਂਟਰ ਪੈਣ ਦੀ ਕਰਦੇ ਆ ਤਿਆਰੀ। ਇੱਕ ਚਾਦਰ ਘਟ ਗਈ ਆ ਤੇ ਜਾਂਦੇ ਆ ਹੁਣ ਧਰਮਕੋਟ ਨੂੰ, ਜਾਂ ਕਿ ਆਪਣੇ ਪਿੰਡੋਂ ਮਿਲ ਜੂ ਪਕਵਾੜੀਆਂ ਤੋਂ
ਆਲੇ ਫੜ। ਆਪਾਂ ਧਰਮਕੋਟ ਵੀ ਜਾ ਕੇ ਆਉਣਾ ਅੱਜ, ਸਮਾਨ ਲੈ ਕੇ ਆਉਣਾ।
ਕੀ ਲੈ ਕੇ ਆਉਣਾ
ਮੋਟਾ ਜੀ ਆਇਆ ਸੀ ਤੇ
ਆ? ਮੈਨੂੰ ਪਤਾ ਦੇ ਗਏ ਆ ਪੇਮੈਂਟ ਫੁੱਲ ਦੇ ਗਏ ਕਿ ਡਾਊਨ ਪੇਮੈਂਟ ਦੇ ਗਏ?
ਨਹੀਂ ਪੈਸੇ ਦੇ ਗਿਆ ਵਿਚਾਰਾ।
ਇਹ ਵੀ
ਨਹੀਂ, ਉਹਦਾ ਆਫਰ ਹੀ ਬਹੁਤ ਤਕੜਾ ਕਰ ਗਿਆ।
ਕਿਵੇਂ
ਕਹਿੰਦਾ ਪਾਰਟੀ ਕਰਨੀ ਸ਼ਾਮ ਜਾਣ ਨੂੰ, ਸ਼ਾਮ ਮੀਟ ਮੂਟ ਲਿਆਉਂਦੇ ਆਪਾਂ ਬਣਾਉਣੇ ਕਹਿੰਦਾ।
ਬਣਾਈਏ ਫਿਰ ਅੱਜ?
ਕਹਿੰਦਾ ਤਾਂ ਹੈ।
ਕੋਈ ਨਾ, ਪਾਰਟੀ ਮੋਟੇ ਵੱਲੋਂ ਜਨਮ ਦਿਨ ਦੀ ਹੈਪੀ ਬਰਥਡੇ। ਲਓ ਵੀ ਆਪਾਂ ਬੈਰੀ ਬੂਰੀ ਦੇ ਤੀਰ ਲਾ ਸਾਰਾ ਕੁਛ ਕਰਾ ਵੀ ਆਪਣੇ ਕੋਲੇ ਖਤਮ ਹੋ ਚੱਲਿਆ। ਰੇਤਾ ਪਈ ਆ ਹੁਣ ਗਾਂਹ ਵਾਲਿਆਂ ਤੇ ਰੇਤਾ ਪਾਵਾਂਗੇ, ਲਾ ਕੇ ਰੱਖਤੀ। ਤੇ ਡਾਊਨ ਹੋਣੀ ਗਏ ਹੋਏ ਆ ਲੱਕੜਾਂ ਲੈਣ, ਉਹਦੀਆਂ ਗਾਂਹ ਵਾਲੇ ਪਾਸੋਂ ਚਾਦਰ ਘਟ ਜਾਂਦੀ ਆ ਉਧਰ। ਤੇ ਆਪਾਂ ਚਾਹ ਚੂ ਬਣਾਉਣੇ ਆ, ਡਾਊਨ ਹੋਣੀ ਕਹਿੰਦੇ ਤੂੰ ਚਾਹ ਬਣਾ ਕੇ ਰੱਖ ਹੀ ਆ ਗਏ। ਤੇ ਕਰਦੇ ਆ ਸਾਡੇ ਨਾਲ ਸ਼ੇਅਰ। ਇੱਧਰ ਕੀਤਾ ਆਪਾਂ ਪਾਣੀ ਦਿੱਤਾ, ਹੱਥ ਧੋਣੇ ਯਾਰ ਆਵੇ ਬਹੁਤ ਖਰਾਬ ਜਿਹੇ ਹੋਏ ਪਏ ਆ। ਡਾਊਨ ਹੋਣੀ ਆਉਂਦੇ ਆ, ਫਿਰ ਚਾਹ ਚੂ ਪੀ ਕੇ ਫਿਰ ਕਰਦੇ ਆ ਸ਼ੁਰੂ, ਤੁਹਾਡੇ ਨਾਲ ਕਰਦੇ ਆ ਸ਼ੇਅਰ ਫਿਰ ਬਈ। ਲਓ ਜੀ ਮੈਂ ਤੇਰਾ ਕੀ ਰੌਲਾ ਤੁਹਾਡਾ ਯਾਰ? ਦਿਸ਼ਾ ਇੱਧਰ ਕੀ ਲਾਉਣਾ ਬਾਈ ਜੀ ਹੁਣ? ਉਹ ਦਿਸ਼ਾ ਇੱਧਰ ਕੀ ਲਾਉਣਾ ਹੁਣ? ਇੱਥੇ ਰੱਖ, ਇਹਦੇ ਵਿੱਚ ਕੋਈ ਚੀਜ਼ ਵਸਾ ਲਈ। ਹੁਣ ਇੱਧਰ ਕੀ ਲਾਉਣਾ ਏ?
ਉਹ ਫੱਟੀ ਲਾਉਣੀ ਬਸ।
ਪੱਟੀ ਹੁਣ ਤੁਹਾਡੇ ਕੋਲ ਹੈ ਨਹੀਂ? ਆਪਣੇ ਕੋਲੇ
ਹੈਗੀ ਆ, ਸਾਰਾ ਕੁਝ ਹੈਗਾ।
ਪੱਟੀ ਤਾਂ ਹੈਗੀ ਆ। ਤੇ ਚਲੋ ਬਈ ਕਰਦੇ ਆ ਮਸਾਲਾ ਮਸੂਲਾ ਰਲਾਉਣੇ ਆ।
ਇਹ ਬਿੱਲਾ ਫੜਨਾ ਦੀ ਇੱਕ ਯਾਰ,
ਕੀ ਫੜਨਾ
ਭਾਵੇਂ ਵੱਡਾ ਬਹੁਤ ਆ ਯਾਰ ਉਹ।
ਬਈ? ਸਾਡੇ ਬੰਦੇ ਬਿੱਲੇ ਫੜਨ ਦੀਆਂ ਗੱਲਾਂ ਕਰ ਰਹੇ ਆ। ਆਹ ਜਿਹੜਾ ਬੰਦਾ ਸਾਡਾ ਨੀਲੇ ਕੋਟ ਵਾਲਾ, ਇਹ ਬਿੱਲੇ ਕੋਟ ਬੰਦਾ ਡਾਉਨ।
ਫੱਟੀ ਤੇ ਖੜ ਦੇਣੀ।
ਸਿੱਧੀ ਚਲਾ ਖਾ ਰਹੀ ਯਾਰ, ਟੇਢੀ ਕਦੋਂ ਚਲਾਉਣਾ? ਸਿੱਧੀ ਰੱਖ ਕੇ ਦੂਜੇ ਲੋਟ ਸਿੱਧੀ।
ਚਲੋ ਵੀ ਕਰਦੇ ਆ ਤੁਹਾਡੇ ਨਾਲ ਸ਼ੇਅਰ ਅੱਗੇ।
ਹਾਂ,
ਸਵਾਦ ਜਿਹਾ ਭਲਾ ਦਿੱਤਾ ਨਹੀਂ ਜਾ ਰਿਹਾ ਅੱਜ, ਕੰਮ ਸਾਰਾ ਮੇਰੇ ਤੇ ਹੀ ਆ। ਥੱਲੇ ਮਸਾਲਾ ਮਸੂਲਾ ਮੈਂ ਹੀ ਲਿਆਉਣਾ ਰਲਾ ਕੇ। ਲਓ ਜੀ ਬਾਈ, ਸਾਡੇ ਮਿਸਤਰੀਆਂ ਦੇ ਹਿਸਾਬ 'ਚ ਨਹੀਂ ਆਉਂਦਾ ਪਿਆ ਕੰਮ, ਲੱਗਦਾ ਐਤਕੀ ਆ ਗਿਆ ਹਿਸਾਬ ਦੇ ਵਿੱਚ।
ਇਹ ਫੱਟੀਆਂ ਇੱਧਰ ਪੈਣੀਆਂ ਨਹੀਂ,
ਅੱਧਾ ਘੰਟਾ ਹੋ ਗਿਆ ਸਾਡੇ ਮਿਸਤਰੀ ਲੱਗਿਆ ਨੂੰ ਬਾਈ,
ਫੱਟੀਆਂ ਥੋੜੇ ਇੱਧਰ ਪੈਣੀਆਂ ਯਾਰ।
ਫੱਟੀਆਂ ਹੀ ਪੈਣਗੀਆਂ।
ਉਹ ਨਹੀਂ ਨਹੀਂ, ਉਹ ਪਰਲੀਆਂ ਫੱਟੀਆਂ ਇਹ।
ਹੌਲੀ ਹੌਲੀ ਕੰਮ ਲੈ ਰਹੇ ਆ ਇਹ
ਆਪਾਂ ਲਾ ਕੇ ਹੁਣ ਇੱਧਰ ਦੇਣਾ ਜਗਾ।
ਉਹ ਮੰਨ ਲਾ ਗੱਲ, ਉਹ ਨੁੱਕਰ ਖਰਾਬ ਹੋਈ ਨਹੀਂ ਆਪਣੀ ਸਾਰੀ।
ਹਿਸਾਬ ਦੇ ਵਿੱਚ।
ਉਹ ਹੋ ਗਈ ਉਧਰੋਂ ਸੈੱਟ ਉਹ ਬਸ।
ਨਹੀਂ ਬੱਬੂ, ਉਹ ਉਹ ਇੰਨੀ ਨੁੱਕਰ ਰਹਿ ਗਈ ਆਵੇ, ਲੰਮੀ ਫੱਟੀ ਲਿਆ ਇੱਥੋਂ, ਇੰਨੀ ਲੰਮੀ ਪਾ ਦੇ।
ਕੀ ਟੋਟਾ ਕਿੱਥੇ ਆ? ਆਹ ਫੜਾ ਫੱਟੀ ਓਏ। ਬਸ।
ਹੋ ਗਿਆ ਸੈੱਟ ਉਧਰੋਂ ਵੀ। ਓਏ ਡਾਊਨ ਆ ਚੱਕ, ਤੂੰ ਨਾ ਇਹ ਨਾ ਖੱਚ ਬਾਈ ਮੇਰਾ, ਪਲਾਈ ਚੱਕ ਉਥੋਂ ਨਾ, ਪਲਾਈ ਲੰਮੀ ਪਾ ਦੇ।
ਬਸ।
ਲਓ ਜੀ, ਇੱਧਰ ਵੀ ਹੋ ਗਈ ਸੈਟਿੰਗ ਪੂਰੀ ਸੈੱਟ ਬਈ, ਦੇਖੋ। ਲਓ ਬਾਈ ਜੀ, ਦਹਾਂ ਰਖਣਿਆਂ ਦਾ ਕੰਮ ਹੋ ਗਿਆ ਕੰਪਲੀਟ ਤੇ ਅਸੀਂ ਲੈਣ ਚੱਲੇ ਆ ਚਾਦਰ ਹੁਣ ਇੱਕ ਤੇ ਇੱਕ ਸੀਮੈਂਟ ਦੀ ਬੋਰੀ ਤੇ ਲੈ ਆਈਏ ਤੇ ਬਾਅਦ ਚੋਂ ਫਿਰ ਕਰਦੇ ਆ ਤੁਹਾਡੇ ਨਾਲ ਸੈਟਅਪ ਕੋਈ ਵੇਨੇ ਆ ਕੀ ਬਣਦਾ ਜੁੜਦਾ। ਕੌਲੀ ਕਹੇਗਾ ਸੀਮੈਂਟ। ਲਓ ਜੀ, ਵਲ ਗਈ ਚਾਦਰ, ਲੱਗੇ ਪਏ ਡਾਊਨ ਸਾਹਿਬ ਵਟਣ ਆਏ। ਵੱਡੀ ਚੱਲ ਬੱਬੂ ਬਾਈ, ਇਧਰ ਉਹਦਾ ਊਂ ਹੀ ਓਡੇ ਨਾ, ਇਧਰ ਉਹਦਾ ਪਾਲਾ ਨਾ ਝਾੜ ਦਾਂਗੇ ਥੋੜੀ ਉਤਲੀ ਟੋਪੀ ਵੜਦੇ ਵਾ ਬਾ, ਕੋਈ ਨਾ ਉਹਦਾ ਕਰ ਲਾਂਗੇ ਬੰਦ।
ਹੌਲੀ ਹੌਲੀ ਵੜ।
ਤਿੰਨ ਨਾਟਾ ਹਾ
ਆ ਵੱਢ।
ਉਹ ਕਿਤੇ ਨਹੀਂ ਅੱਗ ਪੈਂਦੀ ਫਿਰ। ਵੱਡੇ ਮਿਸਤਰੀ ਨੇ ਬੱਬੂ ਨੇ ਬਲੇਡ ਤੋੜਦਾ, ਸਹੀ ਗੱਲ ਆ, ਵੀਹਾਂ ਦਾ ਉਹ ਮੁੜ ਕੇ ਲਿਆਉਣਾ ਪਿਆ। ਮੈਂ ਕਿਹਾ ਹੁਣ ਲਈ ਆਉਣੇ ਆ। ਹੁਣ ਮੈਂ ਸੀਮੈਂਟ ਲਿਆਵਾਂ।
ਹਾਂ,
ਚੱਲ ਪਿਆ ਉਹ ਚਾਰਜਰ ਚੱਕ ਲਿਆਈ ਥੱਲੇ ਬੱਬੂ, ਸੀ ਟੈਪ ਉਹ ਬੁੱਝ ਗਿਆ, ਚੱਲ ਪਿਆ। ਲਓ ਜੀ, ਲਾਤੀ ਬਈ ਟੂਪ। ਹਾਂ ਹਾਂ, ਸੀ ਟੈਪ ਚਾਰਜਰ ਚੱਕ ਲਿਆ, ਚਾਰਜਰ ਸੀ ਟੈਪ। ਲਓ ਜੀ, ਮੈਂ ਜਾਣਾ ਜੀ ਲੈਣ ਸੀਮੈਂਟ ਦੀ ਬੋਰੀ ਤੇ ਦਲਜੀਤ ਸਿੰਘ ਲੱਗੇ ਆ, ਫੋਨ ਹੋ ਗਿਆ ਚਾਰਜਰ ਤੇ ਇੱਥੇ ਲਾਜ ਗਏ।
ਰੱਖਣਾ ਨਹੀਂ ਮੈਂ ਤੂੰ ਯਾਰ ਤੈਨੂੰ
ਮੇਰੇ ਨਾਲ ਰਖਾ ਦੇ, ਮੈਂ ਉੱਤੇ ਢੇਰੀ ਕਰ ਲੈਣਾ।
ਲਓ ਬਈ, ਚੱਲ ਪਈ ਉਤਲੇ ਰਖਣੇ ਦੀ, ਪੈਣ ਲੱਗ ਗਿਆ ਮਸਾਲਾ। ਛਾਨੇ ਫੋਨ ਦੇ ਹੋਇਆ ਤਾਂ ਦਿਖਾਈ ਫਲੈਸ਼ ਦੀ ਦਿਸ਼ੇ ਪਟਲ ਟੁੱਟਿਆ ਨਾ, ਕੰਧ ਨਾ ਸੱਟ ਦਿਓ ਯਾਰ ਤੁਸੀਂ ਆ।
ਛੱਡ ਦੇ, ਬੱਠਲ ਤੋੜ ਦੇਣਾ ਤੂੰ। ਚੱਕ ਲੈ ਤੂੰ।
ਓਏ ਫਲੈਸ਼ ਦਿਖਾਈ ਫਲੈਸ਼
ਨਿੱਕੇ ਤੂੰ ਭਗਾਈ ਮਾਰਦਾ ਯਾਰ, ਬਈ ਤੂੰ ਆਹ ਕੰਮ ਨਾ ਕਰ ਹੁਣ ਨਾ, ਇਹ ਅੱਧ- ਅੱਧਾ ਲੈ ਕੇ ਆਉਣਾ ਤੂੰ।
ਕੀ ਉਹ ਯਾਰ ਅੱਡਾ ਇਹਨੂੰ ਕੋਈ ਕਰੰਡੀ ਨਾ ਪਾ ਲੈਂਦਾ ਕੱਢ ਕੇ।
ਉਹ ਚੱਕੀ ਅੱਧਾ ਬਾਲ ਦਾਂਗੇ।
ਵਾਹ, ਕੀ ਚੀਜ਼?
ਉਹ ਚੱਕੀ ਬਈ ਮੜਾ ਜਾ ਉਹ ਵਾਲੀ।
ਫੱਟੀ ਫੱਟੀ, ਉਹ ਫੱਟੀ।
ਵੇਖੋ ਜੀ,
ਹੂੰ ਓਏ ਇੱਕ ਆਪਾਂ ਟੋਟਾ ਵੱਢਿਆ ਉੱਥੇ ਫੱਟੀ ਦਾ, ਉਹ ਲਿਆ ਇੱਧਰਲਾ ਪਾਸਾ ਨੀਵਾਂ।
ਚੱਲ ਛਰਨੇ ਲੱਗੀ ਆਪਾਂ। ਵਾਵਾ ਨੀਵਾਂ ਰਹਿ ਗਿਆ ਯਾਰ, ਵੇਖੀ ਮੜਾ ਹੋਈ ਸਾਈਡ ਤੇ।
ਹਾਂ, ਉਹ ਲਈ ਆ ਉਹ ਆਹੋ ਪਈ।
ਵੇਖੋ ਜੀ, ਕਿੱਲ ਲਾਏ ਹੋਏ ਆ ਥੱਲੇ ਤੇ ਚਾਦਰ ਦਾ ਟੋਟਾ ਰਹਿ ਗਿਆ ਨੀਵਾਂ।
ਆ ਜਾ ਓਏ।
ਚਲੋ ਸ਼ਰਨੇ ਆਪਾਂ ਲੈ ਕੇ ਆਈਏ।
ਓਏ ਆਹਾ ਏ,
ਚੱਲ ਸ਼ਰਨੇ ਓਏ, ਚੱਕ ਬਠਲ। ਲਓ ਜੀ ਜਾ ਰਹੇ ਆ ਤੇ ਸਵਾਦ ਜਿਹਾ ਬਾਹਲਾ ਦਿੱਤਾ ਨਹੀਂ ਜਾਂਦਾ ਹੁੰਦਾ ਹੁਣ ਤੁਹਾਨੂੰ ਪਤਾ
ਆਹਾ ਏ, ਆਹ ਪਾ ਲੈ ਥੱਲੇ। ਆ ਵੀ ਪੈ ਨਹੀਂ ਵੈਸੇ।
ਬੰਦੇ ਥੋੜੇ ਆ। ਆ ਸ਼ਰਨਾ ਦਾ ਬਾ ਬਠਲ ਖਾਲੀ ਲੈ ਕੇ ਜਾਣ ਨੂੰ ਰੱਖਿਆ। ਲਓ ਬਾਈ ਜੀ
ਪਹਿਲਾਂ ਕਹਿਣ ਲੱਗਾ ਇਹਦੋਂ ਨਾ, ਪਹਿਲਾਂ ਕਾ ਤੂੰ ਐ ਕਹਿਣ ਲੱਗਾ ਨਾ ਕੁਛ ਕਰ ਲੂ।
ਹੈ
ਉਤਲੇ ਰੱਖਣੇ
ਵੱਡੇ
ਆ, ਪੂਰਾ ਇੱਕ ਰੱਖਣਾ ਵੱਡਾ, ਉਦੋਂ ਬਾਅਦ ਚੋਂ ਫੇਰ ਇੱਕ ਰੱਖਣਾ ਵੱਡਾ, ਵਿਚਾਲੇ ਰੱਖਣਾ ਜਮਾਂ ਛੋਟਾ।
ਕਰ ਲੂ।
ਵਿਚਾਲੇ ਛੋਟਾ ਬਾਹਲਾ ਵੀ ਨਹੀਂ ਆਇਆ ਬੱਬੂ ਨਾ, ਇੰਨਾ ਹੀ ਸਾਈਜ਼ ਦਾ ਤਾਂ ਆ ਗਿਆ।
ਹਾਂ
ਆ ਪੂਰੇ ਵੱਡੇ,
ਤੁਸੀਂ ਕਹਿੰਦਾ ਨੀਲੀ ਨੂੰ ਮੇਰੇ ਕੋਲ ਛੱਡ ਦਿਓ।
ਐਟ ਰੋੜਾ
ਮੋਟਾ ਵੀ ਆਇਆ ਹੋਇਆ ਆ ਵੀ।
ਅੱਜ ਜਦੋਂ ਮੈਂ ਤੇ ਲੁੱਟ ਗਏ ਸੀ ਨਾ, ਨੀਲੀ ਉੱਥੇ ਸੜਕ ਤੇ ਜਾਂਦੀ ਵੇਖੀ ਸੀ ਮੈਂ।
ਢੀਠ ਬੰਦੇ ਮਸਾਂ ਹੀ ਅੱਟ ਪਿਆਉਂਦੇ ਆ, ਮਸਾਂ ਹੀ ਮਸਾਂ ਹੀ।
ਫੜੀ ਯਾਰ।
ਤੇਰੇ ਕੋਲ ਤਾਂ ਹੀ ਹੈ,
ਮਾਰ ਕਾ ਕੇ ਤੇ ਮਾਰੂਗੀ ਜ਼ੋਰ।
ਲਓ ਜੀ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾ ਰਿਹਾ ਇਸ ਟਾਈਮ,
ਸਹੀ ਆ।
ਬੰਨੇ
ਬੱਬੂ ਭਾਈ ਨੀਲੀ ਜ਼ੋਰ ਨਹੀਂ ਮਾਰਦੀ, ਪਤਾ ਨਹੀਂ ਕਾਹਤੋਂ,
ਪੂਰਾ ਕੰਮ ਚੱਲੀ ਜਾ ਰਿਹਾ।
ਓ ਯਾਰ ਤੇਰੇ ਵਾਲੀ ਹੁਣ ਕੀ ਪਤਾ ਕਿੱਧਰ ਗਈ।
ਤੇਰੇ ਵਾਲੀ ਨੀਲੀ ਵੀ ਲੱਭ ਲਾਂਗੇ ਜਦੇ ਲੱਭਣ ਤੇ ਆਏ।
ਜਦੋਂ ਤੈਨੂੰ ਕਹਿੰਦਾ ਹੀ ਮੈਂ ਫਿਰਦੀ ਆ, ਉਦੋਂ ਤੂੰ ਨੋਟ ਨਹੀਂ ਕੀਤੀ।
ਪਤਾ ਨਹੀਂ ਕਿਹਦੇ।
ਉਹ ਵੀ ਵੇਖੋ ਹੁਣ
ਮੰਜਾ ਰਹਿੰਦਾ ਆਪਣਾ।
ਇੱਧਰ ਰੋੜਾ ਲਾ ਲਈ। ਉਹ ਪਰੇ ਨਾ ਮਾਰ ਮੂਰਤੀ ਬੱਬੂ।
ਆਹ ਰੱਖਣਾ ਵੀ ਪੂਰਾ ਤਗੜਾ, ਉਹ ਰੱਖਣਾ ਵੀ ਪੂਰਾ ਤਗੜਾ ਬਈ।
ਕੀ ਮਾਰਦੀ ਮੈਂ ਘੋਲਾਂ ਭੈਣ ਚੋ ਰਾਤ ਨੂੰ।
ਵੇਖੋ ਇਹਦੇ ਵਿੱਚ ਛੋਟਾ।
ਉਹ ਰਹਿੰਦੇ ਰਹਿੰਦੇ ਮੁੰਡੇ ਬਸ ਆ ਫੜ ਰੋਈ ਹੋਈ
ਸਵੇਰੇ ਯਾਰ ਲਾ ਦਾਂਗੇ ਬੱਬੂ, ਰਖਣੇ ਬਣਾ।
ਕਿੰਨੇ ਬਣ ਗਏ ਬੱਬੂ?
ਹੈ।
ਕਿੰਨੇ ਬਣ ਗਏ? ਇੱਕ ਪੰਜ ਪੰਜ ਦਸ ਅਠਾਰਾਂ, ਅਠਾਰਾਂ ਰੱਖਣੇ ਬਣ ਗਏ।
ਪੰਜ ਦਸ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਹੋਣੇ। ਹੁਣ ਤੂੰ ਕਿੱਧਰ ਕਿੱਧਰ ਲਾਉਂਦਾ ਨਾ? ਚਲੋ ਫਿਰ ਚੱਲੀਏ।
ਇੱਥੇ ਹੀ ਬਹਿ ਚੱਲਦੇ ਆ।
ਨਹੀਂ ਥੱਲੇ ਚੱਲੋ, ਇੱਥੇ ਕਿਹੜਾ ਸਮਾਨ ਲਿਆਊ ਇੰਨਾ ਇਕੱਠਾ ਕਰਕੇ।
ਹੁਣ ਚੱਲੀਏ। ਉਹ ਯਾਰ ਤਾਂ ਹੀ ਲਿਆਓ ਯਾਰ ਸਾਰਾ
ਖਾਣਾ ਕਿ ਨਹੀਂ ਖਾਣਾ?
ਓਏ ਲਿਬੜੇ ਹੈਗੇ ਉੱਥੇ ਯਾਰ, ਫੇਰ ਤੂੰ ਕਹੇਂਗਾ
ਤੇ ਖਾਣਾ ਯਾਰ ਉੱਥੇ ਬੈੱਡਾਂ ਤੇ ਚੜਨਾ ਇਹਨਾਂ ਨੇ,
ਤੇ ਬਾਹਰ ਮੰਜਾ ਡਿੱਠਾ ਪਿਆ ਵਾ
ਬਾਹਰ ਨਹੀਂ ਬੈਠੇ
ਤੇ ਮੰਜੇ ਤੇ ਇੰਨੇ ਤੇ ਕਿਤੇ ਪੂਰੇ ਹੋਣਗੇ।
ਉਹ ਬਰਾਂਡੇ 'ਚ
ਕੱਲਾ ਸ਼ਰਨਾ ਪੂਰਾ ਹੋਊ ਇੱਕ ਤੇ
ਮੰਜੇ ਮੁੰਜੇ ਬਾਹਰ ਬਹਿ ਜਾਂਗੇ ਲਾੜੀ। ਥੱਲੇ ਤੋਂ ਵਿਛਾ।
ਸ਼ਰਨਾ ਕੱਲਾ ਪੂਰਾ ਹੋਊਗਾ। ਲਓ ਜੀ ਹੁਣ ਲੱਗਿਆ ਸੀ ਜਾਣ। ਗਾਰਾ ਤਾਂ ਨਹੀਂ ਪੈਣਾ ਬੱਬੂ ਇੱਥੇ?
ਪੈ ਜਾਣਾ।
ਨਹੀਂ ਦੂਜੀ ਮਿੱਟੀ ਫੇਰ ਦਾਂਗੇ ਊਂ ਕਿ ਨਹੀਂ?
ਆਹੋ ਫੇਰ ਨਾਲ ਕੋਈ
ਬਾਲੀ ਮੋਟੀ ਮੋਟੀ ਕਰਕੇ ਫੇਰ ਦਾਂਗੇ, ਫਿਰ ਥਾਂ ਥਾਂ ਟਕਾ ਕੇ ਬਣਾ ਦਾਂਗੇ ਜਿਵੇਂ ਤੀਜੇ ਦੇ ਬਣਿਆ ਹੋਇਆ।
ਜੰਮ ਗਿਆ ਹੁੰਦਾ ਯਾਰ,
ਜੰਮੇ ਹੋਣੇ ਤਾਂ।
ਹਫ਼ਤਾ ਕੁ ਲੈਣਗੇ ਸੁੱਕਣ ਨੂੰ।
ਤੇ ਆਪਾਂ ਹੁਣ ਕਰਨਾ ਵੀ ਕੀ ਆ? ਆਹ ਗੇਟ ਗੂਟ ਕੱਲ ਨੂੰ ਲਾਉਣੇ ਸਵੇਰੇ
ਕਿੱਥੇ?
ਇੱਥੇ ਬਾਹਰ।
ਚੱਲ ਇਹ ਤਾਂ ਲਾ ਦਾਂਗੇ।
ਚਲੋ ਆ
ਚਲੋ ਜੀ ਹੁਣ ਲੱਗੇ ਅਸੀਂ ਜਾਣ ਤੇ ਕਰਦੇ ਐਂਡਿੰਗ। ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ।
ਚੱਲਿਆ ਨਾ ਆ ਕੇ।